ਇੱਕ ਦੋ ਹੋਰ ਬਾਦਸ਼ਾਹ ਦੇ ਨੇੜੇ, ਜਿਵੇਂ ਸ਼ੇਖ ਅਹਿਮਦ ਸਰਹੰਦੀ ਦੇ ਚੇਲਾ ਸੀ ਸ਼ੇਖ ਫਰੀਦ ਬੁਖਾਰੀ ਤੇ ਹੋਰ ਉਹਦੇ ਚੇਲੇ ਬਾਲਕੇ।
ਧਨ ਦੇ ਕੀਨੇ ਆਪਨ ਸਹਾਏ।
ਉਹਨਾਂ ਨੂੰ ਕੁਝ ਧਨ ਦਾ ਲਾਲਚ ਦਿੱਤਾ ਸੀ ਤੇ ਉਹਨਾਂ ਨੂੰ ਵੀ ਆਪਣੇ ਨਾਲ ਜੋੜਿਆ ਸੀ। ਉਹ ਤਾਂ ਪਹਿਲਾਂ ਹੀ ਆਪਣੇ ਮਿਸ਼ਨ ਤੇ ਸਨ। ਜਿਹੜਾ ਸ਼ੇਖ ਅਹਿਮਦ ਸਰਹੰਦੀ ਹੈ ਨਾ ਖਾਲਸਾ ਜੀ, ਉਹਦੀਆਂ ਚਿੱਠੀਆਂ ਇੰਟਰਨੈਟ ਤੇ ਮਿਲ ਜਾਂਦੀਆਂ ਨੇ, ਉਰਦੂ ਵਿੱਚ ਹੈ ਉਹ ਕਿਤਾਬ, ਤੇ ਆਪਣੀ ਉਰਦੂ ਤੱਕ ਪਹੁੰਚ ਨਹੀਂ ਹੁੰਦੀ ਨਾ, ਆਪਾਂ ਉਰਦੂ ਪੜ੍ਹਦੇ ਨਹੀਂ, ਤੇ ਉਹਦੇ ਵਿੱਚ ਉਹਦੀਆਂ ਚਿੱਠੀਆਂ ਮਿਲਦੀਆਂ ਨੇ ਕਿ ਉਹ ਕਿਵੇਂ ਆਪਣੇ ਹਮਾਇਤੀਆਂ ਨੂੰ ਚਿੱਠੀਆਂ ਲਿਖਦਾ ਹੈ ਤੇ ਉਹਦੇ ਮਨ ਵਿੱਚ ਸਿੱਖਾਂ ਦੇ ਤੇ ਹਿੰਦੂਆਂ ਦੇ ਪ੍ਰਤੀ ਕਿੰਨੀ ਜ਼ਿਆਦਾ ਨਫ਼ਰਤ ਹੈ। ਹਿੰਦੂਆਂ ਦੇ ਪ੍ਰਤੀ ਤਾਂ ਆਮ ਨਫ਼ਰਤ ਉਹਦੀਆਂ ਚਿੱਠੀਆਂ 'ਚੋਂ ਲੱਭਦੀ ਹੈ, ਪਰ ਸਿੱਖਾਂ ਦੇ ਵਿਰੁੱਧ ਤੇ ਗੁਰੂ ਅਰਜਨ ਦੇਵ ਜੀ ਦੇ ਵਿਰੁੱਧ ਬੜੀ ਨਫ਼ਰਤ ਹੈ। ਇੱਥੋਂ ਤੱਕ ਉਹਨੇ ਲਿਖਿਆ ਹੈ ਕਿ ਉਹ ਕਹਿੰਦਾ, ਬਾਦਸ਼ਾਹ ਜੇ ਤੂੰ ਗੁਰੂ ਅਰਜਨ ਦੇਵ ਨੂੰ ਨਾ ਖਤਮ ਕੀਤਾ ਤੇ ਗੁਰੂ ਅਰਜਨ ਦੇਵ ਜੋ ਕੁਝ ਲੋਕਾਂ ਦੇ ਵਿੱਚ ਜਾ ਕੇ ਪ੍ਰਚਾਰ ਕਰਦੇ ਨੇ, ਮੈਨੂੰ ਡਰ ਹੈ ਕਿ ਹਿੰਦੁਸਤਾਨ ਦੇ ਸਾਰੇ ਮੁਸਲਮਾਨਾਂ ਨੂੰ ਇਹਨਾਂ ਨੇ ਸਿੱਖ ਬਣਾ ਲੈਣਾ। ਇਹ ਸ਼ੇਖ ਅਹਿਮਦ ਸਰਹੰਦੀ ਦੇ ਮਨ ਵਿੱਚ ਡਰ ਸੀ। ਉਹਨੇ ਕਿਹਾ ਗੁਰੂ ਅਰਜਨ ਦੇਵ ਜੀ ਨੇ ਤਾਂ ਸਾਰੇ ਮੁਸਲਮਾਨਾਂ ਨੂੰ ਸਿੱਖ ਬਣਾ ਲੈਣਾ, ਸਾਰੇ ਹਿੰਦੂਆਂ ਨੂੰ ਸਿੱਖ ਬਣਾ ਲੈਣਾ, ਇਸ ਲਈ ਛੇਤੀ ਤੋਂ ਛੇਤੀ ਇਹਨਾਂ ਨੂੰ ਖਤਮ ਕਰ। ਜੇ ਇਹਨਾਂ ਨੂੰ ਤੂੰ ਖਤਮ ਨਾ ਕੀਤਾ ਤੇ ਸਾਡਾ ਮਿਸ਼ਨ ਜਿਹੜਾ ਹੈ ਨਾ ਵੀ ਕੁੱਲ ਹਿੰਦੁਸਤਾਨ ਦੇ ਹਿੰਦੂਆਂ ਨੂੰ ਮੁਸਲਮਾਨ ਬਣਾਉਣਾ, ਉਹ ਅਧੂਰਾ ਰਹਿ ਜਾਵੇਗਾ।
ਸੋ।